ਮੰਤਰੀ ਸਾਹਿਬ ਆਪਣੇ ਸੀਐਮ ਸਾਹਿਬ ਕਹਿ ਰਹੇ ਨੇ ਕਿ ਪ੍ਰਧਾਨ ਮੰਤਰੀ, ਮੁੱਖ ਮੰਤਰੀ ਸਾਹਿਬ ਬਈ ਇੱਕ ਅੱਧੇ ਨੂੰ ਅਸੀਂ ਦੇਵਾਂਗੇ ਮੌਕਾ ਤੇ ਬਾਕੀਆਂ ਤੋਂ ਮਾਫੀ ਮੰਗ ਰਹੇ ਹੋ। ਕੀ ਪੂਰਾ ਮੁੱਦਾ, ਕੀ ਮਸਲਾ ਹੈ ਜੀ?
ਨਹੀਂ ਦੇਖੋ, ਜਿਹੜੇ ਭਗਤ ਜੀ ਆ ਉਹਨਾਂ ਨੂੰ ਤੇ ਮੌਕਾ ਦੇਣਾ ਪਊਗਾ, ਕਿਉਂਕਿ ਉਹ ਤੇ ਸਾਰਿਆਂ ਦੇ ਸਾਹਮਣੇ ਵਾਅਦਾ ਕੀਤਾ ਹੈ ਨਾ, ਵਾਅਦਾ ਕੀਆ ਹੈ ਤੋ ਨਿਭਾਣਾ ਪੜੇਗਾ।
ਜੀ ਬਿਲਕੁਲ, ਜੀ ਨਿਭਾਣਾ ਪੜੇਗਾ, ਬਿਲਕੁਲ।
ਤੇ ਗੱਲ ਇਹ ਆ ਕਿ ਬਈ ਮਾਨ ਸਾਹਿਬ ਨੂੰ ਉਹ ਤੇ ਮਾਨ ਰੱਖਣਾ ਹੀ ਪੈਣਾ। ਭਗਤ ਜੀ ਦੀ ਵਜ਼ੀਰੀ ਤੇ ਕਹਿ ਲਓ ਕਿ ਐ ਉਹ ਜਿਵੇਂ ਬਾਹਰ ਦਰਵਾਜ਼ੇ ਤੇ ਉਹ ਨਿੰਬੂ ਤੇ ਮਿਰਚਾਂ ਨਹੀਂ ਲਟਕਾ ਦਿੱਤੀਆਂ ਜਾਂਦੀਆਂ, ਸਮਝ ਲਓ ਕਿ ਉਹ ਹਿਸਾਬ ਕਿਤਾਬ ਹੈ ਕਿ ਧਾਗੇ 'ਚ ਨਿੰਬੂ ਤੇ ਮਿਰਚਾਂ ਲਟਕੇ ਪਏ ਆ।
ਹੂੰ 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 ਜੀ ਜੀ ਲਟਕੇ ਪਏ ਆ ਜੀ।
ਤੇ ਦੂਜੀ ਗੱਲ ਇਹ ਆ ਜਿਹੜੀ ਕਿ ਇੱਕੋ ਵੈਸੇ ਤੇ ਜੇ ਤੁਸੀਂ ਦੇਖੋਗੇ ਤਾਂ ਮਾਨ ਸਾਹਿਬ ਚਾਹਣ ਤਿੰਨ ਮੰਤਰੀ ਬਣਾ ਸਕਦੇ ਆ, ਤਿੰਨ ਮੰਤਰੀ ਲਿਆ ਸਕਦੇ ਆ, ਪਰ ਗੱਲ ਇਹ ਆ ਕਿ ਜਿੰਨੇ ਕੁ ਲੋਕ ਇਹਨਾਂ ਦੀਆਂ ਜਿਹੜੀਆਂ ਹੁੰਦੀਆਂ ਨੇ ਕੁੰਡੀਆਂ ਜਿਹੜੇ ਫੜਨ ਜਾਣਦੇ ਆ ਨਾ, Aam Aadmi Party ਦੀ ਰਾਜਨੀਤੀ ਜਿਹੜੀ ਹੈ ਨਾ, ਇਹ ਰਾਜਨੀਤੀ ਦੀ ਕੋਈ ਠੋਸ ਇਹਦੀ ਕੋਈ ਵਿਚਾਰਧਾਰਕ ਸਤ੍ਹਾ ਨਹੀਂ ਹੈਗੀ ਇਹਦੀ।
ਜੀ ਹੂੰ ਨਹੀਂ ਹੈਗੀ, ਬਿਲਕੁਲ।
ਇਹ ਇਹਦੇ 'ਚ ਸੱਤਾ ਦੇ ਨਾਲੋਂ ਸਟ੍ਰੈਟਜੀ ਜ਼ਿਆਦਾ ਹੁੰਦੀ ਹੈ, ਵਿਚਾਰਧਾਰਕ ਸੱਤਾ ਦੇ ਨਾਲੋਂ ਇੱਥੇ ਸਟ੍ਰੈਟਜੀ ਮਹੱਤਵਪੂਰਨ ਹੁੰਦੀ ਹੈ।
ਹੂੰ
ਇਹਨਾਂ ਆ ਬਿਲਕੁਲ ਮੌਕੇ ਤੇ ਸਟ੍ਰੈਟਜੀ ਘੜੀ ਆ ਤਾਂ ਬਸ ਉਹਦੇ ਆਧਾਰ ਤੇ ਇਹਨਾਂ ਨੇ ਅਗਾਂਹ ਵਧਣਾ ਹੁੰਦਾ।
ਮੌਕੇ ਜਿਹੇ ਤੇ ਬਣਾ ਲਈ ਜਾਂਦੀ ਜੀ। ਹੂੰ
ਇਹ ਹੁਣ ਤੁਸੀਂ ਕੱਲ ਵੀ ਪਾਠਕ ਸਾਹਿਬ ਦਾ ਜ਼ਿਕਰ ਕੀਤਾ ਸੀਗਾ, ਸਭ ਕੁਝ ਜਿਹੜਾ ਹੋਏਗਾ ਹੋਏਗਾ।
ਜੀ ਜੀ
ਅੱਛਾ, ਹੁਣ ਜਿਹੜੀ ਗੱਲ ਹੈ ਕਿ ਜੇ ਤਿੰਨ ਬਣਾ ਸਕਦੇ ਆ ਤੇ ਇੱਕ ਕਿਉਂ?
ਹੂੰ
ਉਹਦੇ ਵਿੱਚ ਦੇਖੋ ਸਾਫ਼ ਹੈ ਕਿ ਚਾਰ ਜਿਮਨੀ ਚੋਣਾਂ ਬਾਕੀ ਆ।
ਜੀ।
ਇਹ ਕੀ ਕਰਦੇ ਹੁੰਦੇ, ਮੈਂ ਤੁਹਾਨੂੰ ਹੁਣ ਵਿੱਚ ਦੀ ਗੱਲ ਦੱਸ ਦਿੰਦਾ ਕਿ ਕੀ ਕਰਦੇ ਆ।
ਹੂੰ
ਔਰ ਇਹ ਇਹ ਨਾ ਪੁੱਛੋ ਕਿ ਵਿੱਚ ਦੀਆਂ ਗੱਲਾਂ ਜਿਹੜੀਆਂ ਵਿਚਲੀਆਂ ਗੱਲਾਂ ਉਹ ਕਿਵੇਂ ਪਤਾ ਲੱਗਦਾ, ਕਿਉਂਕਿ ਇਹ ਇਹ ਆਪ ਆਪਣੇ ਆਪ 'ਚ ਇੱਕ ਗੱਲ ਹੈ।
ਤੁਹਾਨੂੰ ਕਿਵੇਂ ਪਤਾ ਲੱਗਦੀ ਹੈ? ਚਲੋ ਸਾਨੂੰ ਇੰਨਾ ਹੀ ਪਤਾ ਲੱਗਿਆ ਕਿ ਵਿਚਲੀਆਂ ਗੱਲਾਂ ਤੁਹਾਨੂੰ ਪਤਾ ਲੱਗ ਜਾਂਦੀਆਂ, ਇੰਨਾ ਬਹੁਤ ਆ ਸਾਨੂੰ।
ਇਹ ਹਾਂ ਜੀ ਹਾਂਜੀ, ਇਹ ਆਪਦੇ ਆਪ 'ਚ ਕਿਸ ਤਰ੍ਹਾਂ ਦੀ ਗੱਲ ਹੁੰਦੀ ਹੈ। ਇਹ ਕੀ ਕਰਦੇ, ਜਿਵੇਂ ਮੰਨ ਲਓ ਚਾ ਮੈਂ ਚਾਰ ਜ਼ਿਮਨੀ ਚੋਣਾਂ ਨੂੰ ਆਧਾਰ ਬਣਾ ਕੇ ਇੱਕ ਮਿਸਾਲ ਦੱਸ ਦਿੰਦਾ ਤੁਹਾਨੂੰ ਕਿ ਇਹਨਾਂ ਨੇ ਐਲਾਨੀਆਂ ਦੋ ਨੂੰ ਕਹਿ ਦੇਣਾ ਕਿ ਫਲਾਣੇ ਥਾਂ ਤੋਂ ਗਿੱਦੜਬਾਹਾ ਤੋਂ ਜਿਤਾ ਦਿਓ ਜੀ ਫਲਾਣਾ ਸਿਓ ਨੂੰ ਜਾਂ ਫਲਾਣਾ ਜੀ ਨੂੰ, ਇਹਨੂੰ ਆਪਾਂ ਰੱਖਾਂਗੇ ਕੈਬਨਿਟ ਦੇ ਵਿੱਚ, ਠੀਕ ਹੈ ਜੀ।
ਜੀ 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 ਹੂੰ ਜੀ ਜੀ।
ਤੇ ਇੱਕ ਨੂੰ ਮਾਝੇ 'ਚ ਕਹਿ ਦਿੱਤਾ ਕਿ ਬਾਈ ਬੱਲੇ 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 ਲਾ ਦਿਓ ਜ਼ੋਰ ਡੇਰਾ ਬਾਬਾ ਨਾਨਕ ਤੋਂ, ਇਹਦਾ ਡੇਰਾ ਵੀ ਜਿਹੜਾ ਹੈ ਨਾ ਉਹ ਵਜ਼ਾਰਤ 'ਚ ਹੋਏਗਾ।
ਇਹ ਵੀ ਸਟ੍ਰੈਟਜੀ ਇੱਕ ਹੈ, ਉੱਥੇ ਲਾ ਲਾਂਗੇ ਪੱਕਾ ਜੀ।
ਅੱਛਾ, ਹੁਣ ਜਿਹੜੇ ਰਹਿ ਗਏ ਨੇ ਦੋ ਉਮੀਦਵਾਰ, ਉਹਨਾਂ ਦੇ ਇਹਨਾਂ ਨੇ ਕੰਨ 'ਚ ਕਹਿ ਦੇਣਾ ਹੁੰਦਾ ਵੀ ਦੇਖੋ ਆਪ ਵੀ ਬਹੁਤ ਅੱਛਾ ਕਰ ਰਹੇ ਹੋ, ਇਹ ਦਿੱਲੀ ਵਾਲੇ ਇਹ ਐਂ ਬੋਲ ਦਿੰਦੇ ਆ, ਆਪ ਵੀ ਕਿਸੇ ਸੇ ਕਮ ਨਹੀਂ ਹੋ,
ਹੂੰ ਹੂੰ ਜੀ
ਆਪ ਥੋੜਾ ਸਾ ਜ਼ੋਰ ਲਗਾਓ,
ਹੂੰ ਜੀ
बेहतर करके दिखाओ, बड़े मार्जिन से जीतो, मंत्री आप भी बन सकते हो।
ਹੂੰ
ਉਧਰੋਂ ਦੋ ਨੇ ਐਲਾਨੀਆਂ ਕਹਿ ਦੇਣਾ, ਦੋ ਨੇ ਜ਼ੋਰ ਲਾ ਕੇ ਜੇ ਚਾਰੇ ਹੀ ਜਿੱਤ ਗਏ, ਉਹਨਾਂ ਨੂੰ ਵੀ ਵਰਚਾ ਲੈਣਾ ਕਿ ਕੋਈ ਗੱਲ ਨਹੀਂ, ਇਹਨਾਂ ਕਿਹੜਾ ਸਦਾ ਬੈਠੇ ਰਹਿਣਾ, ਦੋ ਆਪਾਂ ਉਧਰੋਂ ਕੱਢਾਂਗੇ, ਦੋ ਤੁਹਾਨੂੰ ਫੇਰ ਪਾ ਲਾਂਗੇ।
ਜੀ। ਫਿਰ ਦੋ ਕੁ ਨੂੰ ਮਿੱਠੀਆਂ ਗੋਲੀਆਂ ਦੇ ਦੇਣੀਆਂ, ਫਿਰ ਤੋਰ ਲੈਣਾ ਹੈ।
ਆ ਤੇਰੀਆਂ ਮਿੱਠੀਆਂ ਗੋਲੀਆਂ ਵਰਗੇ ਨੀ ਲਾਰਿਆਂ ਨਾਲ ਚਿੱਤ ਪਰਚਾਉਂਦੇ ਆ।
ਜੀ ਜੀ ਜੀ
ਮਤਲਬ ਕਿ ਇਹਨਾਂ ਦੀ ਰਾਜਨੀਤੀ ਜਿਹੜੀ ਆ ਉਹ ਇਸ ਤਰ੍ਹਾਂ ਪੈਂਤੜਿਆਂ ਤੇ ਚੱਲਦੀ ਆ।
ਹੂੰ
Aam Aadmi Party ਦੀ ਜਿਹੜੀ ਰਾਜਨੀਤੀ ਆ, ਇਹਦਾ ਹੀ ਤੁਸੀਂ ਦੇਖਿਆ ਹੋਣਾ ਤੁਹਾਡੇ ਇੱਥੇ ਮਲੋਟ ਆ ਜਿਹੜੇ ਫਿਰੋਜ਼ਪੁਰ ਤੋਂ ਇਲੈਕਸ਼ਨ ਲੜਨ ਵਾਲੇ ਸੀ, ਦਸ ਪੰਦਰਾਂ ਜਾਣੇ ਸੀ ਇਹ ਵਿਚਾਰੇ, ਇਹ ਫਲਾਣਾ ਜੀ, ਫਲਾਣਾ ਜੀ, ਫਲਾਣਾ ਸਾਹਿਬ ਹੈ, ਫਲਾਣਾ ਸਾਹਿਬ ਆ, ਤੇ ਅਖੀਰ ਟਿਕਟ ਕਿੱਧਰ ਗਈ?
ਜੀ। ਹੂੰ ਹੂੰ ਬਿਲਕੁਲ। ਜੀ।
ਤੇ ਉਹ ਜਿਹੜੇ ਬੈਨਰਾਂ ਬੁਨਰਾਂ ਦੇ ਖਰਚੇ, ਉਹ ਕਿਤੇ ਐਵੇਂ ਆਪਣੇ ਆਪ ਥੋੜੀ ਕੋਈ ਕਰੀ ਜਾ ਰਿਹਾ ਸੀਗਾ।
ਇਹ ਤਾਂ ਹੈ ਜੀ।
ਮਤਲਬ ਕਿ ਅੱਧੇ ਉਧਰੋਂ ਅੱਧੇ ਉਧਰੋਂ, ਐ ਕੰਨ 'ਚ ਫੂਕ ਮਾਰ ਦੇਣੀ ਵੀ ਤੂੰ ਵੀ ਲੱਗਾ ਰਹਿ, ਤੂੰ ਵੀ ਲੱਗਾ ਰਹਿ, ਤੇ ਪ੍ਰਚਾਰ ਤੇ ਪਾਰਟੀ ਦਾ ਹੀ ਹੋਣਾ। ਸੋ ਇਸ ਕਰਕੇ ਇਹ ਅੱਜ ਕੱਲ ਚਰਚਾ ਹੈਗੀ ਆ ਕਿ ਹਾਲ ਦੀ ਘੜੀ ਜਿਹੜੇ ਮੰਤਰੀ ਆ ਉਹ ਇੱਕ ਹੀ ਬਣਨਗੇ ਤੇ ਬਣਨਗੇ ਭਗਤ ਜੀ।
ਜੀ ਜੀ। ਜੀ।
ਉਹਨਾਂ ਦੀ ਕਹਿ ਲਓ ਕਿ ਸਿਆਸੀ ਮਿਹਨਤ ਜਿਹੜੀ ਹੈ ਰੰਗ ਲਿਆਈ ਆ, ਤੇ ਬਾਕੀਆਂ ਲਈ ਹਾਲੇ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਉਹਨਾਂ ਵਾਸਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਟਰੋਫੀ ਰੱਖ ਦਿੱਤੀ ਗਈ ਆ ਵੀ ਖੇਡੋ, ਜਿੱਤੋ ਤੇ ਇਹਨੂੰ ਹਾਸਲ ਕਰ ਲਓ।
ਹੂੰ। ਜੀ।
ਜੀ,
ਉਹ ਉੱਚਾ ਸਾਰਾ ਗੋਲ ਰੱਖਤਾ ਵੀ ਲਮਕੀ ਜਾਓ, ਮਰੀ ਜਾਓ ਛਾਲਾਂ ਇੱਕ ਵਾਰੀ।
ਐਦਾਂ ਹੀ ਆ ਜੀ, ਐਦਾਂ ਹੀ ਆ ਰਾਜਨੀਤੀ 'ਚ ਫਿਰ ਇਹ ਸਾਰਾ ਕੁਝ ਤੇ ਹੁੰਦਾ ਹੀ ਆ ਨਾ ਜੀ।
ਜੀ ਜੀ। ਰਾਮ ਸਿੰਘ ਕਹਿੰਦੇ ਵਾਅਦੇ ਤਾਂ ਪੰਜਾਬ ਨਾਲ ਬਹੁਤ ਕੀਤੇ ਸੀ, ਮੰਤਰੀਆਂ ਨਾਲ ਵੀ ਕੀਤੇ ਸੀ।
ਜੀ
ਰਮਨੀਕ ਸਿੰਘ ਜੀ ਦਾ ਕੰਟਰੀਬਿਊਸ਼ਨ ਆਇਆ ਜੀ, ਸ਼ੁਕਰੀਆ ਤੁਹਾਡਾ ਬਹੁਤ ਬਹੁਤ।
ਸ਼ੁਕਰੀਆ ਜੀ, ਧੰਨਵਾਦ।
ਉਹ ਜਿਸ ਤਿਵਾਰੀ ਕਹਿੰਦੇ ਰੰਧਾਵੇ ਮੋਹਰੇ ਜੋ ਚੋਣ ਮੈਦਾਨ ਵਿੱਚ ਆਵੇਗਾ ਉਸ ਨੂੰ ਮੰਤਰੀ ਬਣਾਉਣ ਦੀ ਗੋਲੀ ਦੇਣਗੇ। ਜੀ ਜੀ ਜੀ।
ਹਾਂਜੀ ਬਿਲਕੁਲ, ਇਹਨਾਂ ਨੇ ਸਹੀ ਗੱਲ ਕਹੀ ਆ ਕਿ ਉਹ ਉਹ ਬੜੀ ਮਹੱਤਵਪੂਰਨ ਚੋਣ ਹੋਏਗੀ ਡੇਰਾ ਬਾਬਾ ਨਾਨਕ ਦੀ, ਤਾਂ ਉੱਥੋਂ ਮਾਝੇ ਚੋਂ, ਕਿਉਂਕਿ ਮਾਝੇ ਚੋਂ ਅੱਜ ਨਹੀਂ ਕੱਲ, ਇੱਕ ਗਾਣਾ ਸੀ ਅੱਜ ਨਹੀਂ ਕੱਲ ਤੇਰਾ ਮਰ ਜਾਣਾ ਬੱਲ, ਤੇ ਉਹ ਮੈਨੂੰ ਲੱਗਦਾ ਹਰਜਿੰਦਰ ਬੱਲ ਜੀ ਦਾ ਹੀ ਲਿਖਿਆ ਸੀ ਹੁਣ ਸੰਸ।
ਜੀ। ਹੂੰ। ਜੀ, ਬਲ ਬਤਾਲੇ ਵਾਲਾ ਹੈ
ਹਾਂਜੀ, ਨਹੀਂ ਬੱਲ ਬਤਾਲੇ ਵਾਲਾ ਹੋਰ ਸੀ, ਉਹ ਤੇ ਹਾਲੇ ਹੈਗੇ ਆ, ਉਹ ਹਰਜਿੰਦਰ ਬੱਲ ਨੇ, ਹਰਜਿੰਦਰ ਬੱਲ ਸੀਗੇ ਇੱਕ, ਉਹ ਹੈ ਨਹੀਂ ਗੇ ਸੰਸਾਰ ਚੋਂ।
ਸ਼ਾਇਦ, ਉਹੀ ਨੇ। ਠੀਕ ਹੈ। ਜੀ ਜੀ।
ਹੁਣ ਮਾਸਟਰ ਸਲੀਮ ਦੇ ਸੈਡ Song ਉਹ ਕਾਫੀ ਲਿਖੇ, ਫਿਰੋਜ਼ ਖਾਨ ਦੇ ਲਿਖੇ ਨਾ ਜੀ ਜੀ, ਬੱਲ ਬਤਾਲੇ ਵਾਲੇ ਵੀ ਹੈਗੇ ਨੇ।
ਜੀ ਜੀ ਜੀ। ਬਿਲਕੁਲ, ਫਿਰੋਜ਼ ਖਾਨ ਹੋਰਾਂ ਦੇ, ਬਿਲਕੁਲ ਜੀ। ਜੀ।
ਖੈਰ ਅੱਛਾ, ਜਿਹੜੀ ਆਪਾਂ ਗੱਲ ਪਏ ਕਰਦੇ ਸਾਂ ਕਿ ਬਈ ਮਾਝੇ ਚੋਂ ਤੇ ਇੱਕ ਦੋ ਮੰਤਰੀਆਂ ਦੀ ਛੁੱਟੀ ਪੱਕੀ ਆ, ਲਾਲਜੀਤ ਸਿੰਘ ਭੁੱਲਰ ਜਾਂ ਹਰਭਜਨ ਸਿੰਘ ਈਟੀਓ, ਕਿਉਂਕਿ ਖਡੂਰ ਸਾਹਿਬ ਵਾਲੇ ਇਲੈਕਸ਼ਨ ਦੇ ਵਿੱਚ ਜਿਹੜੀ ਇਹਨਾਂ ਦੀ ਗਰਦ ਉੱਠੀ ਆ, ਉਹਦੇ ਚੋਂ ਇੱਕ ਅੱਧੀ ਬਲੀ ਤਾਂ ਲੈ ਸਕਦੇ ਨੇ।
ਹੂੰ ਹੂੰ ਹੂੰ। ਜੀ। ਜੀ। ਹੂੰ ਹੂੰ।
ਸੋ ਇਸ ਕਰਕੇ ਹਾਲੇ ਇਹ ਇਹ ਟਮਟਮਾ ਛੇੜਨਗੇ ਨਹੀਂ, ਕਿਉਂਕਿ ਜਿਮਨੀ ਚੋਣ ਤੋਂ ਪਹਿਲਾਂ ਕੋਈ ਵੀ ਇਹ ਪੁਆੜਾ ਨਹੀਂ ਛੇੜਨਗੇ ਕਿ ਗੱਡੀ ਮਸਾ ਮਸਾ ਟਰੈਕ ਤੇ ਪਈ ਆ, ਅਸੀਂ ਕੋਈ ਐਸੀ ਵੈਸੀ ਗੱਲ ਕਰੀਏ ਤੇ ਕਿਤੇ ਫਿਰ ਉਹ ਜਿਵੇਂ ਨਾ ਨਿੱਕੀ ਜਿੰਨੀ ਗੱਲ ਤੇ ਖਲਾਰਾ ਪੈ ਗਿਆ, ਕਿਤੇ ਖਲਾਰਾ ਪੈ ਗਿਆ ਤੇ ਹੋਰ ਯੱਬ ਖੜਾ ਹੋ ਜਾਊਗਾ।
ਜੀ। ਹੂੰ, ਬਿਲਕੁਲ ਜੀ। ਜੀ ਜੀ ਜੀ।